ਹੈ।
ਸਤਿ ਸ੍ਰੀ ਅਕਾਲ।
ਅੰਮ੍ਰਿਤ ਰਸ ਹਰ ਕੀਰਤਨੋ ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਅੰਮ੍ਰਿਤ ਰਸ ਹਰ ਕੀਰਤਨੋ ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਅੰਮ੍ਰਿਤ ਰਸ ਹਰ ਕੀਰਤਨੋ ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ।
ਪੰਦਰਾਂ ਮਿੰਟ ਤੱਕ।
ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ।
ਆ ਦੇਖ ਲਿਆ ਮੈਂ।
ਅੰਮ੍ਰਿਤ ਰਸ ਹਰ ਕੀਰਤਨੋ ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਅੰਮ੍ਰਿਤ ਰਸ ਹਰ ਕੀਰਤਨੋ ਕੋ ਬਿਰਲਾ
ਪੰਦਰਾਂ ਮਿੰਟ ਤੱਕ ਜਾਵਾਂਗੇ, ਮੰਮਾ ਨੂੰ ਕਹਿ।
ਕੋ ਬਿਰਲਾ ਪੀਵੈ। ਜਾ ਕਾ ਠਾਕੁਰ ਤੂੰ ਹੀ ਪ੍ਰਭ ਤਾ ਕੇ ਵਡ ਭਾਗਾ। ਜਾ ਕਾ ਠਾਕੁਰ ਤੂੰ ਹੀ ਪ੍ਰਭ ਜਾ ਕੇ ਵਡ ਭਾਗਾ। ਉਹ ਸੁਹੇਲਾ ਸਭ ਸੁਖੀ ਸਭ ਭਰਮ ਕੋ ਭਾਗਾ। ਜਾ ਕਾ ਠਾਕੁਰ ਤੂੰ ਹੀ ਪ੍ਰਭ ਤਾ ਕੇ ਵਡ ਭਾਗਾ। ਉਹ ਸੁਹੇਲਾ ਸਭ ਸੁਖੀ ਸਭ ਭਰਮ ਕੋ ਭਾਗਾ। ਕੋ ਬਿਰਲਾ ਪੀਵੈ, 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 ਕੋ ਬਿਰਲਾ ਪੀਵੈ। ਜਪ ਲੋ ਅੰਮ੍ਰਿਤ ਰਸ ਹਰ ਕੀਰਤਨੋ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਅੰਮ੍ਰਿਤ ਰਸ ਹਰ ਕੀਰਤਨੋ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਹਮ ਚਾਕਰ ਗੋਬਿੰਦ ਕੇ, ਠਾਕੁਰ ਨਿਰਪਾਰਾ। ਹਮ ਚਾਕਰ ਗੋਬਿੰਦ ਕੇ, ਠਾਕੁਰ ਨਿਰਪਾਰਾ। ਕਰਨ ਕਰਾਵਨ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਕਰਨ ਕਰਾਵਨ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਕੋ ਬਿਰਲਾ ਪੀਵੈ, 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 ਕੋ ਬਿਰਲਾ ਪੀਵੈ। ਅੰਮ੍ਰਿਤ ਰਸ ਹਰ ਕੀਰਤਨੋ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਅੰਮ੍ਰਿਤ ਰਸ ਹਰ ਕੀਰਤਨੋ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਦੂਜਾ ਨਾਹੀ ਔਰ ਕੋ, ਤਾ ਕਾ ਭਉ ਕਰੀਐ। ਦੂਜਾ ਨਾਹੀ।
ਦੂਜਾ ਨਾਹੀ, ਦੂਜਾ ਨਾਹੀ, ਦੂਜਾ ਨਾਹੀ, ਦੂਜਾ ਨਾਹੀ ਤਾ ਕਾ ਭਉ ਕਰੀਐ। ਗੁਰ ਸੇਵਾ ਮਹਿਲ ਪਾਈਐ, ਗੁਰ ਸੇਵਾ ਮਹਿਲ ਪਾਈਐ, ਜਗ ਦੁਤਰ ਤਰੀਐ।
ਦ੍ਰਿਸ਼ਟ ਤੇਰੀ ਸੁਖ ਪਾਈਐ, ਦ੍ਰਿਸ਼ਟ ਤੇਰੀ ਸੁਖ ਪਾਈਐ, ਮਨ ਮਾਹਿ ਨਿਦਾਨਾ, ਮਨ ਮਾਹੇ ਨਿਦਾਨਾ।
ਦ੍ਰਿਸ਼ਟ ਤੇਰੀ ਸੁਖ ਪਾਈਐ,
ਮਨ ਮਾਹਿ ਨਿਦਾਨਾ, ਤੁਮ ਕਿਰਪਾਲ ਭਏ,
ਜਾ ਕੋ ਸੇਵਕ ਸੇ ਪਰਵਾਨਾ। ਜਾ ਕੋ
ਤੁਮ ਕਿਰਪਾਲ ਭਏ, ਸੇ ਪਰਵਾਨਾ।
ਸੇਵਕ ਕੋ ਬਿਰਲਾ
ਪੀਵੈ, ਬਿਰਲਾ ਪੀਵੈ,
ਕੋ ਕੋ ਬਿਰਲਾ ਪੀਵੈ। ਕਰੋ ਕਿਰਪਾ ਜੀ।
ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ,
ਕੋ ਬਿਰਲਾ ਪੀਵੈ। ਅੰਮ੍ਰਿਤ ਰਸ ਹਰ
ਕੀਰਤਨੋ,
ਕੋ ਬਿਰਲਾ ਪੀਵੈ,
ਕੋ ਬਿਰਲਾ ਪੀਵੈ।
ਅੰਮ੍ਰਿਤ ਰਸ ਹਰ ਕੀਰਤਨੋ, ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ। ਵਜੋ ਨਾਨਕ ਮਿਲੈ ਏਕ ਨਾਮ, ਰਿਦ ਜਪ ਜਪ ਜੀਵੈ।
ਵਜੋ ਨਾਨਕ ਮਿਲੈ
ਏਕ ਨਾਮ, ਰਿਦ ਜਪ ਜਪ ਜੀਵੈ।
ਅੰਮ੍ਰਿਤ ਰਸ ਹਰ ਕੀਰਤਨੋ,
ਕੋ ਬਿਰਲਾ ਪੀਵੈ, ਕੋ ਬਿਰਲਾ ਪੀਵੈ।
ਅੰਮ੍ਰਿਤ ਰਸ ਹਰ ਕੀਰਤਨੋ, ਕੋ ਬਿਰਲਾ ਪੀਵੈ,
ਕੋ ਬਿਰਲਾ ਪੀਵੈ। ਕੋ
ਪੀਵੈ, ਕੋ ਵਿਰਲਾ ਪੀਵੈ,
ਕੋ ਵਿਰਲਾ ਪੀਵੈ। ਜਪ ਲੋ।
ਕੋ ਵਿਰਲਾ ਪੀਵੈ,
ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰ
ਕੀਰਤਨੋ,
ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰ ਕੀਰਤਨੋ, ਕੋ ਵਿਰਲਾ ਪੀਵੈ, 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 ਕੋ ਵਿਰਲਾ ਪੀਵੈ। ਵਾਹਿਗੁਰੂ।
ਅੰਮ੍ਰਿਤ ਰਸ ਹਰ ਕੀਰਤਨੋ।
ਸੰਗਤ ਜੀ, ਚੱਲਦਾ ਲਾਈਵ ਸ਼ੇਅਰ ਕਰੋ, ਚੱਲਦਾ ਲਾਈਵ ਸ਼ੇਅਰ ਕਰੋ, ਤਾਂ ਜੋ ਵੱਧ ਤੋਂ ਵੱਧ ਸੰਗਤ ਕੀਰਤਨ ਸ਼ਬਦ ਸੁਣ ਸਕੇ।
ਹਰ ਕੀਰਤਨੋ,
ਮੈਂ ਲਾਈਕ ਕਰਨ ਨੂੰ ਨਹੀਂ ਕਹਿੰਦਾ, ਸ਼ੇਅਰ ਕਰੋ ਲਾਈਵ, ਤਾਂ ਜੋ ਵੱਧ ਤੋਂ ਵੱਧ ਸੰਗਤ ਆਪਣੇ ਨਾਲ ਜੁੜ ਕੇ ਸ਼ਬਦ ਕੀਰਤਨ ਸੁਣ ਸਕੇ। ਆਪਾਂ ਗੁਰੂ ਘਰ ਇੰਗਲੈਂਡ ਲੂਟਨ ਤੋਂ ਲਾਈਵ ਆ।
ਬੜਾ ਹੀ ਪਿਆਰਾ ਸ਼ਬਦ ਹੈ ਸਤਿਗੁਰਾਂ ਦਾ, ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੈ।
ਸਾਰੇ ਜਣੇ ਲਾਈਵ ਨੂੰ ਸ਼ੇਅਰ ਕਰੋ ਬਸ।
ਉਹ ਪਰਮਾਤਮਾ ਦੇ ਨਾਮ ਦਾ ਰੰਗ ਕੋਈ ਵਿਰਲਾ ਹੀ ਮਨੁੱਖ ਮਾਣਦਾ ਹੈ।
ਲਾਈਕ ਨਾ ਕਰੋ, ਡਬਲ ਟੈਪ ਕਰਕੇ ਸ਼ੇਅਰ ਕਰੋ, ਬਸ ਸ਼ੇਅਰ ਕਰੋ ਤਾਂ ਜੋ ਵੱਧ ਤੋਂ ਵੱਧ ਸੰਗਤ ਸ਼ਬਦ ਕੀਰਤਨ ਸੁਣ ਸਕੇ।
ਵਿਰਲੇ ਗੁਰਮੁਖ ਹੁੰਦੇ ਨੇ ਜਿਹੜੇ ਪਰਮਾਤਮਾ ਦੇ ਨਾਮ ਦੇ ਨਾਲ ਜੁੜਦੇ ਨੇ, ਅੰਮ੍ਰਿਤ ਵੇਲੇ ਉੱਠ ਕੇ ਉਸ ਅਕਾਲ ਪੁਰਖ ਦੀ ਵਡਿਆਈ ਕਰਦੇ ਨੇ। ਸੋ ਆਪਾਂ ਵੀ ਉਹਨਾਂ ਵਿਰਲਿਆਂ ਦੇ ਵਿੱਚ ਆ ਜਾਈਏ। ਸਾਰਿਆਂ ਨੇ ਕਿਰਪਾ ਕਰਨੀ ਹੈ, ਕੋਈ ਵੀ ਰਸਨਾ ਖਾਲੀ ਨਾ ਜਾਏ। ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰਦੇ ਹੋਏ ਆਪਣੇ ਸਰੀਰ ਨੂੰ ਜਿਵੇਂ ਕਿ ਅਸੀਂ ਤਨ ਕਰਕੇ ਬੈਠੇ ਹਾਂ, ਮਨਾਂ ਨੂੰ ਇਕਾਗਰ ਕਰਕੇ ਹਾਜ਼ਰੀ ਲਵਾਇਆ ਕਰੋ, ਤਾਂ ਹੀ ਗੁਰੂ ਦੀ ਖੁਸ਼ੀਆਂ ਸਾਨੂੰ ਮਿਲਣੀਆਂ ਨੇ, ਤਾਂ ਹੀ ਉਹ ਸਤਿਗੁਰਾਂ ਦੀ ਕਿਰਪਾ ਸਾਡੇ ਤੇ ਹੋਣੀ। ਆਓ ਸਾਰੇ ਕਰੋ ਕਿਰਪਾ ਜੀ। ਅੰਮ੍ਰਿਤ ਰਸ ਹਰ ਕੀਰਤਨੋ ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਜਪ ਲੋ ਅੰਮ੍ਰਿਤ
ਰਸ ਹਰ ਕੀਰਤਨੋ, ਕੋ ਵਿਰਲਾ ਪੀਵੈ,
ਕੋ ਵਿਰਲਾ ਪੀਵੈ,
ਕੋ ਵਿਰਲਾ
ਪੀਵੈ,
ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ,
ਕੋ ਵਿਰਲਾ
ਪੀਵੈ, ਕੋ ਵਿਰਲਾ ਪੀਵੈ,
ਕੋ ਵਿਰਲਾ ਪੀਵੈ।
ਵੈ।
ਅੰਮ੍ਰਿਤ ਰਸ ਹਰ
ਕੀਰਤਨੋ,
ਕੋ
ਵਿਰਲਾ ਪੀਵੈ, ਕੋ ਵਿਰਲਾ ਪੀਵੈ, ਲਾ ਪੀਵੈ,
ਕੋ ਵਿਰਲਾ ਕੋ ਵਿਰਲਾ ਪੀਵੈ।
ਵਿਰਲਾ ਪੀਵੈ। ਗੁਰੂ ਗੁਰੂ।
ਵਾਹਿਗੁਰੂ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ। ਆਪ ਸਾਰੀਆਂ ਸੰਗਤਾਂ ਨੇ ਬੜੇ ਹੀ ਪਿਆਰ ਦੇ ਨਾਲ ਮਨਾਂ ਨੂੰ ਇਕਾਗਰ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਈਆਂ ਹਨ। ਸਤਿਗੁਰ ਮਹਾਰਾਜ ਕਿਰਪਾ ਕਰਨ, ਆਪ ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪ ਸਾਰੀਆਂ ਸੰਗਤਾਂ ਇਸੇ ਹੀ ਤਰ੍ਹਾਂ ਕੀਰਤਨ ਦੇ ਨਾਲ, ਸੇਵਾ ਦੇ ਨਾਲ, ਬਾਣੀ ਦੇ ਨਾਲ ਜੁੜੇ ਰਹੋ, ਇਹੀ ਅਰਦਾਸ ਹੈ ਸਤਿਗੁਰਾਂ ਦੇ ਚਰਨਾਂ ਵਿੱਚ। ਕਿਉਂਕਿ ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਪਰਮ ਚੋਟਾਂ ਖਾਵੈ। ਵੱਡਿਆਂ ਭਾਗਾਂ ਵਾਲੇ ਹੋ, ਬੜੀ ਅਪਾਰ ਕਿਰਪਾ ਹੈ ਸਤਿਗੁਰਾਂ ਦੀ ਆਪ ਸਾਰੀਆਂ ਸੰਗਤਾਂ ਤੇ, ਜੋ ਕਿ ਇੰਨੇ ਪਿਆਰ ਦੇ ਨਾਲ ਤੁਸੀਂ ਸਾਰੇ ਸਮਾਗਮ ਸਰਵਣ ਕਰਦੇ ਹੋ। ਇਹ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਤਾਂ ਹੀ ਉਹ ਸਾਧ ਸੰਗਤ ਦੇ ਵਿੱਚ ਬਹਿ ਕੇ ਮਨ ਟਿਕਦਾ ਹੈ ਤੇ ਬਾਣੀ ਸੁਣਨ ਨੂੰ ਮਨ ਕਰਦਾ ਹੈ, ਚਿੱਤ ਕਰਦਾ ਹੈ। ਉਹਨਾਂ ਤੇ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਕਿਰਪਾ ਹੁੰਦੀ ਹੈ। ਸੰਸਾਰ ਦੇ ਵਿੱਚ ਹੋਰ ਬਥੇਰੇ ਮਨੁੱਖ ਨੇ ਜਿਹੜੇ ਬਾਹਰ ਤੁਰੇ ਫਿਰਦੇ ਨੇ, ਲੇਕਿਨ ਕਿਰਪਾ ਹੈ ਸਤਿਗੁਰਾਂ ਦੀ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ ਸਤਿਗੁਰੂ ਪਾਏ ਪੈ। ਇਹ ਅਰਦਾਸ ਕਰਿਆ ਕਰੋ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਜਿਹੜੀ ਭੁੱਖ ਹੈ ਨਾ ਦੁਨਿਆਵੀ, ਇਹ ਤਾਂਹੀਓ ਖਤਮ ਹੋਣੀ ਹੈ ਜੇ ਨਾਮ ਮੰਗੋਗੇ ਸਤਿਗੁਰਾਂ ਤੋਂ। ਜਦੋਂ ਨਾਮ ਮਿਲ ਗਿਆ ਫਿਰ ਦੁਨਿਆਵੀ ਚੀਜ਼ਾਂ ਦੀ ਭੁੱਖ ਨਹੀਂ ਰਹਿਣੀ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੁਣ ਆਪ ਸਾਰੀਆਂ ਸੰਗਤਾਂ ਨੂੰ, ਜਿਹੜੇ ਇੱਕ ਵੀ ਦੇ ਲਈ ਸਾਡੇ ਕੋਲ ਭਾਈ ਗੁਰਪਾਲ ਸਿੰਘ ਜੀ ਢੀਂਡਸਾ ਵਾਲੇ ਕਥਾਵਾਚਕ ਪਹੁੰਚੇ ਹੋਏ ਹਨ। ਉਹਨਾਂ ਨੇ ਆਪ ਸਾਰੀਆਂ ਸੰਗਤਾਂ ਨੂੰ ਤਕਰੀਬਨ ਪੈਂਤਾਲੀ ਮਿੰਟ ਤੱਕ ਕਥਾ ਵਿਚਾਰ ਦੇ ਰਾਹੀਂ ਨਿਹਾਲ ਕਰਨਾ ਹੈ। ਸਾਰੀਆਂ ਸੰਗਤਾਂ ਨੇ ਬੜੇ ਹੀ ਪਾਸ ਪਿਆਰ ਦੇ ਨਾਲ ਇਹਨਾਂ ਦੇ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕਰਨੀਆਂ ਹਨ ਜੀ। ਆਓ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ਼ੇਅਰ ਕਰੋ, ਵੱਧ ਤੋਂ ਵੱਧ ਸੰਗਤ ਜੁੜ ਸਕੇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵ ਹੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਣਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਣਾ। ਫਿਰ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਡੰਡਾਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ। ਸਰਬੇ ਕਾਇਨਾਤ ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਚਵਰ ਤਖਤ ਛਤਰ ਦੇ ਮਾਲਕ, ਗੁਰਗੱਦੀ ਪਰ ਸੁਭਾਏਵਾਨ ਮੌਕਿਆਂ ਦੇ ਮਾਲਕ, ਦਸਾਂ ਹੀ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਸਜ ਬੈਠ ਕੇ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੰਮ੍ਰਿਤ ਵੇਲੇ ਤੋਂ ਹੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਦਰਬਾਰ ਸਜਿਆ ਹੋਇਆ ਹੈ। ਅੰਮ੍ਰਿਤਮਈ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਸਾਧ ਸੰਗਤ ਜੀ, ਨਾਮ ਦੀ ਵਰਖਾ ਹੋ ਰਹੀ ਸੀ। ਇੰਜ ਕਹਿ ਲੋ ਕਿ ਜਿਵੇਂ ਅੰਮ੍ਰਿਤ ਰਸ ਦਾ ਮੀਂਹ ਵਰਸ ਰਿਹਾ ਹੋਵੇ ਔਰ ਮਾਨ ਸਰੋਵਰ ਦੇ ਉੱਪਰ ਹੰਸਾਂ ਦੀ ਨਿਆਈ ਆਪ ਜੀ ਗੁਰਮੁਖ ਰੂਹਾਂ ਸਾਰੇ ਸਜ ਬੈਠ ਕੇ ਸਤਿਗੁਰਾਂ ਦੇ ਬਚਨਾਂ ਰੂਪੀ ਹੀਰੇ ਮੋਤੀ ਜਿਹੜੇ ਉਹ ਆਪ ਜੀ ਚੁਗ ਰਹੇ ਹੋ।
ਚਲੋ।
ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਅਸੀਸਾਂ ਨੂੰ ਸੰਭਾਲਦੇ ਹੋਏ ਬੜਾ ਸੁਹਾਵਣਾ ਸਮਾਂ ਜਿਹੜਾ ਹੈ ਸਤਸੰਗਤ ਦਾ ਬਣਿਆ ਹੋਇਆ ਹੈ। ਆਪ ਜੀ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਲਵਾ ਰਹੇ ਹੋ, ਕੋਈ ਬਾਣੀ ਪੜ੍ਹ ਕੇ ਲਾਹਾ ਲੈ ਰਿਹਾ ਹੈ, ਕੋਈ ਗੁਰਬਾਣੀ ਸਰਵਣ ਕਰਕੇ ਲਾਹਾ ਲੈ ਰਿਹਾ ਹੈ, ਕੋਈ ਸੇਵਾਵਾਂ ਨਿਭਾ ਕੇ ਸੇਵਾ ਲੈ ਰਿਹਾ ਹੈ। ਸੋ ਇਹ ਅਸੀਸ ਹੈ ਸੱਚੇ ਪਾਤਸ਼ਾਹ ਜੀਆਂ ਦੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਪਾਪਾ, ਥੋੜ੍ਹੇ ਜਿਹੇ ਗੁਰਦੁਆਰੇ ਰੋਟੀ ਲੰਗਰ ਖਾ ਕੇ ਉੱਪਰ ਫਿਰ ਨੀਚੇ, ਫਿਰ ਘਰ ਚਲ ਜਾਂਗੇ।
ਸੋ ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ, ਧੰਨ ਸੋ ਦਿਨਸ ਸੰਜੋਗੜਾ
ਇੱਕ ਵਾਰੀ ਹੋਰ
ਓਕੇ।
ਜਿਤ ਡਿਠਾ ਗੁਰ ਦਰਸਾਰ।
ਪਲੀਜ਼,
ਕੀ?
ਸੋ ਆਪ ਜੀ ਅੰਮ੍ਰਿਤਮਈ ਕੀਰਤਨ ਸਰਵਣ ਕਰ ਰਹੇ ਸੋ।
ਇੱਕ ਵਾਰੀ ਥੋੜੀ ਦੇਰ ਲੰਗਰ ਖਾ ਕੇ ਵਾਪਸ ਆ ਜਿਓ ਇੱਧਰ, ਫਿਰ ਨਾ ਘਰ ਚੱਲਾਂਗੇ।
ਅੰਮ੍ਰਿਤ ਰਸ ਹਰ ਕੀਰਤਨੋ ਕੋਈ ਵਿਰਲਾ ਪੀਵੈ।
ਓਕੇ।
ਇਹ ਵਿਰਲੇ ਪੁਰਸ਼ਾਂ ਦੇ ਹਿੱਸੇ ਇਹ ਗੱਲ ਆਈ ਹੈ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗਾਂ ਤੋਂ ਬਿਨਾਂ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ। ਵੱਡੇ ਭਾਗਾਂ ਤੋਂ ਬਿਨਾਂ ਗੁਰੂ ਦਰਬਾਰ ਦੇ ਵਿੱਚ ਆਇਆ ਨਹੀਂ ਜਾਂਦਾ, ਗੁਰਬਾਣੀ ਪੜ੍ਹੀ ਨਹੀਂ ਜਾਂਦੀ, ਗੁਰਬਾਣੀ ਸਰਵਣ ਨਹੀਂ ਕੀਤੀ ਜਾਂਦੀ। ਔਰ ਸੰਗਤ ਜੀ ਇੱਥੇ ਆ ਕਰਕੇ ਵੀ ਜਿਵੇਂ ਇੰਜ ਕਹਿ ਲਓ, ਕਈ ਇੱਥੇ ਆ ਕੇ ਵੀ ਖਾਲੀ ਰਹਿ ਜਾਂਦੇ ਨੇ, ਸੰਗਤ ਕਰਦਿਆਂ ਹੋਇਆਂ ਹਾਜ਼ਰੀਆਂ ਲਵਾਉਂਦਿਆਂ ਵੀ ਖਾਲੀ ਰਹਿ ਜਾਣਾ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਅੰਮ੍ਰਿਤਮਈ ਬਚਨ ਮਹਾਰਾਜ ਸਾਹਿਬ ਜੀਆਂ ਦੇ ਸਰਵਣ ਕਰਕੇ ਜਿਹੜੇ ਹਿਰਦੇ ਦੇ ਵਿੱਚ ਵਸਾ ਕੇ ਅਮਲੀ ਜਾਮਾ ਉਹਨੂੰ ਦੇ ਦਿੰਦੇ ਨੇ, ਆਪਣੀ ਜ਼ਿੰਦਗੀ ਦਾ ਸਿਧਾਂਤ ਬਣਾ ਲੈਂਦੇ ਨੇ ਤੇ ਉਹਨਾਂ ਤੇ ਵੱਡੀਆਂ ਭਾਰੀ ਕਿਰਪਾ ਹੁੰਦੀ ਹੈ। ਤੇ ਸੰਗਤ ਜੀ ਜਿਵੇਂ ਸਮੁੰਦਰ ਦਾ ਕਿਨਾਰਾ ਹੋਵੇ ਤੇ ਬਹੁਤਾਤ ਗਿਣਤੀ ਦੇ ਵਿੱਚ ਲੋਕ ਜਾਂਦੇ ਨੇ, ਵੀਕਐਂਡ ਤੇ ਕੋਈ ਘੁੰਮਣ ਜਾਂਦਾ, ਕੋਈ ਸੈਰ ਕਰਨ, ਔਰ ਸਮੁੰਦਰ ਦੀ ਸੁੰਦਰਤਾ ਨੂੰ ਕਈ ਬਾਹਰੋਂ ਖਲੋ ਕੇ ਹੀ ਦੇਖਦੇ ਨੇ, ਉਹਦੀ ਸੁੰਦਰਤਾ ਦੇਖ ਕੇ ਤੇ ਬਾਹਰੋਂ ਮੁੜ ਆਉਂਦੇ ਨੇ। ਔਰ ਇੱਕ ਉਹ ਹੁੰਦੇ ਨੇ ਜਿਹੜੇ ਅੰਦਰ ਇਸ਼ਨਾਨ ਕਰ ਲੈਂਦੇ ਨੇ, ਜਾ ਕੇ ਥੋੜ੍ਹਾ ਜਿਹਾ ਜਿੰਨੀ ਕੁ ਜਗ੍ਹਾ ਬਣੀ ਹੁੰਦੀ ਉਹਦੇ ਵਿੱਚ ਆਨੰਦ ਲੈਣਾ, ਨਹਾਉਣਾ। ਤੇ ਇੱਕ ਉਹ ਨੇ ਜਿਨ੍ਹਾਂ ਨੂੰ ਡਾਈਵਰ ਵੀ ਕਹਿੰਦੇ ਨੇ, ਜਿਹੜੇ ਅੰਦਰ ਜਾਂਦੇ ਨੇ ਸਮੁੰਦਰ ਦੀ ਤਹਿ ਤੱਕ, ਜਿਹੜੇ ਹੀਰੇ ਮੋਤੀਆਂ ਦੀ ਖੋਜ ਕਰਦੇ ਨੇ, ਸਮੁੰਦਰ ਦੀ ਖੋਜ ਕਰਦੇ ਨੇ, ਜਾਂ ਇੰਝ ਕਹਿ ਲਓ ਕਿ ਜਿਵੇਂ ਕੋਈ ਵੱਡੇ ਵੱਡੇ ਕੋਈ ਬ੍ਰਿਜ, ਕੋਈ ਪੁਲ ਬਣਦੇ ਹੋਣ ਤੇ ਉਹ ਅੰਦਰ ਪਾਣੀ ਦੀ ਤਹਿ ਤੱਕ ਜਾ ਕੇ ਕੰਮ ਕਰਨ। ਸੋ ਇਸੇ ਤਰ੍ਹਾਂ ਬੜਾ ਫਰਕ ਹੈ ਇਸ ਜੀਵਨ ਵਿੱਚ। ਇੱਕ ਉਹ ਜੀਵ ਨੇ ਜਿਹੜੇ ਕੰਮ।
ਹੂੰ
ਪੂਰੀ ਉੱਤੇ ਤੋਂ ਨਾ ਮੈਨੂੰ ਇਹਦੇ ਨਾਲ ਲੈ ਕੇ ਆਇਆ।
ਕੀ ਹੋ ਗਿਆ ਪੁੱਤ? ਕੀ ਹੋ ਗਿਆ ਸੀ? ਉਹ ਵੀ ਲਓ, ਆ ਵੀ ਲਓ, ਦੋਨੇ ਲਓ। ਲਓ ਜੀ, ਕੜਾਹ ਪ੍ਰਸ਼ਾਦ ਦੀ ਦੇਗ। ਹਾਂ, ਮੇਰਾ ਪੁੱਤ
ਰਹਿਮਤ, ਇਧਰ ਆ, ਪਤਾਸੇ ਲੈਣੇ ਆ?
ਦੇ ਦਿਓ ਭਾਈ। ਲਓ ਭਾਈ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਹੂੰ ਹੂੰ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਦੇ ਮੈਂਬਰ ਸਾਹਿਬਾਨਾਂ ਨੂੰ, ਮੇਰੇ ਵੀਰ, ਮੇਰੇ ਭੈਣ, ਬਜ਼ੁਰਗ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਹੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਆਓ ਤੁਹਾਨੂੰ ਸੰਗਤ ਜੀ, ਜਦੋਂ ਮੈਂ ਕੀਰਤਨ ਸ਼ਬਦ ਤੋਂ ਲਾਈਵ ਹੋਣਾ, ਉਦੋਂ ਬਿਨਾਂ ਕਿਹੋ ਨਾ ਲਾਈਵ ਸ਼ੇਅਰ ਕਰ ਦਿਆ ਕਰੋ, ਤਾਂ ਜੋ ਵੱਧ ਤੋਂ ਵੱਧ ਸੰਗਤ, ਉੱਥੇ ਮੈਂ ਬੋਲ ਨਹੀਂ ਸਕਦਾ, ਤੁਸੀਂ ਆਪ ਸਿਆਣੇ ਹੋ, ਸਮਝਦਾਰ ਹੋ ਕਿ ਉੱਥੇ ਮੈਂ ਬੋਲ ਕੇ ਕਹਿ ਨਹੀਂ ਸਕਦਾ ਕਿ ਉਦੋਂ ਕੀਰਤਨ ਸ਼ਬਦ ਕੀਰਤਨ ਚੱਲ ਰਹੇ ਹੁੰਦੇ ਨੇ ਤੇ
ਇਹ ਲਾਈਵ ਹੁੰਦੇ ਆ, ਚੈਨਲ ਹੈ ਤਾਂ ਤੁਸੀਂ ਸ਼ਾਇਦ ਗੁਰੀ ਸਾਰਿਆਂ ਨੂੰ ਇਹ ਹੋ ਰਿਹਾ ਕਿ ਤੁਸੀਂ ਵੀਡੀਓ ਬਣਾ ਰਹੇ ਹੋ ਤਾਂ ਤੁਸੀਂ ਦੱਸ ਦਿਓ ਕਿ ਨਹੀਂ
ਹੋਰ ਕਿੱਦਾਂ ਬਾਈ, ਕਿੱਦਾਂ, ਠੀਕ ਠਾਕ ਜੀ? ਵੀਡੀਓ ਬਣਾਇਆ ਭਾਈ ਤਾਂ ਨਹੀਂ,
ਨਹੀਂ ਫਿਰ ਕੀ, ਨਹੀਂ ਨਹੀਂ
ਨਹੀਂ, ਇਹ ਲਾਈਵ ਆ ਕੇ ਨਾ,
ਉਹ ਤਾਂ ਬਣਾਓ ਜੀ ਸਦਕੇ ਬਣਾਓ, ਪਰ ਕਈ ਕਾਰਨ ਵੀ ਹੁੰਦਾ ਜਾਂ ਉਦਾਂ ਮਤਲਬ।
ਨਹੀਂ ਨਹੀਂ, ਇਹ ਲਾਈਵ ਆ ਕੇ ਹਮੇਸ਼ਾ ਗੁਰਦੁਆਰਾ ਸਾਹਿਬ ਤੋਂ ਕੀਰਤਨ ਸੁਣਨ।
ਨਹੀਂ ਨਹੀਂ, ਸਾਰੇ ਇੰਡੀਆ ਤੋਂ ਸੁਣ ਲੈਂਦੇ ਨੇ ਨਾ ਸਾਰੇ।
ਅੱਛਾ ਅੱਛਾ ਜੀ।
ਹਾਂਜੀ,
ਲਾਈਵ ਹੁਣ ਵੀ ਲਾਈਵ ਚੱਲ ਰਿਹਾ, ਉਹ ਦੇਖੋ।
ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ ਹੈਗਾ।
ਉਵੇਂ ਤਾਂ ਕੀ ਵੀਡੀਓ ਬਣਾਣੀ, ਹਰ ਸੰਡੇ ਆਉਂਦੇ ਆ।
ਉਹਨੇ ਕਈ ਬੰਦੇ ਹੁੰਦੇ ਨਾ ਫਿਰ ਉਹ ਜਸੂ
ਨਹੀਂ ਨਹੀਂ
ਨਹੀਂ ਨਹੀਂ ਨਹੀਂ
ਜਸੂ ਜਿੱਦਾਂ ਹੁੰਦੀ ਨੀ ਜਸੂਸੀ ਜਸੂਸੀ ਕਰਨੀ ਗੁਰੂ ਘਰਾਂ ਦੀ ਵੀ ਇੱਥੇ ਆਹ
ਨਹੀਂ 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 ਔਰ ਰੋਜ਼ ਤਾਂ
ਨਹੀਂ ਨਹੀਂ, ਇਹ ਕਿਹੜੇ,
ਕੰਮ ਏਦਾਂ ਏਦਾਂ ਨਹੀਂ ਤਾਂ ਗੱਲ
ਅਸੀਂ ਅਸੀਂ ਹਰ ਸੰਡੇ।
ਨਹੀਂ ਨਹੀਂ ਨਹੀਂ,
ਮਾਈ ਨਾ ਕਰਿਓ ਵੀ ਇਹ ਬੜਾ ਕੋਈ ਚੱਲਣ ਅੱਜ ਕੱਲ੍ਹ।
ਨਹੀਂ ਨਹੀਂ, ਉਹ ਸਾਰੇ ਜਣੇ ਮੇਰੇ।
ਉਹ ਗੱਲ ਨਹੀਂ।